ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਮਨਦੀਪ ਕੌਰ ਸੰਧੂ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਦਸੰਬਰ ਮਹੀਨੇ ਤੋਂ ਕਰਫਿਊ ਲੱਗਣ ਜਾ ਰਿਹਾ। ਬਿਲਕੁਲ ਜੀ, Night curfew ਸ਼ੁਰੂ ਹੋਵੇਗਾ ਇੱਕ ਦਸੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਹੁਣ Night curfew ਰਹੇਗਾ, ਜਿਹਦੇ ਵਿੱਚ ਪੂਰੇ ਸਾਢੇ ਨੌ ਵਜੇ ਹੋਟਲ, ਰੈਸਟੋਰੈਂਟ ਤੇ ਸਾਰੀਆਂ ਦੁਕਾਨਾਂ ਸਾਢੇ ਨੌ ਵਜੇ ਦੇ ਕਰੀਬ ਬੰਦ ਹੋ ਜਾਣਗੀਆਂ। ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ Night curfew ਜਾਰੀ ਰਹੇਗਾ। ਇਸ ਦੌਰਾਨ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਕਿ ਹੁਣ ਕੋਵਿਡ ਉੱਨੀ ਜੋ ਕਿ ਲਗਾਤਾਰ ਵਧਦਾ ਜਾ ਰਿਹਾ ਹੈ, ਲੁਧਿਆਣਾ ਸ਼ਹਿਰ ਇਸ ਵੇਲੇ ਅੱਗੇ ਜਾ ਰਿਹਾ ਕੋਵਿਡ ਉੱਨੀ ਦੀ ਸਥਿਤੀ 'ਚ, ਤੇ ਜਲੰਧਰ, ਮੋਹਾਲੀ 'ਚ ਵੀ ਲਗਾਤਾਰ ਕੇਸ ਸਾਹਮਣੇ ਆਉਂਦੇ ਜਾ ਰਹੇ ਨੇ, ਜਿਸ ਦੇ ਚਲਦੇ ਹੁਣ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਇੱਕ ਦਸੰਬਰ ਤੋਂ Night curfew ਸ਼ੁਰੂ ਹੋਵੇਗਾ, ਜੋ ਕਿ ਪੰਦਰਾਂ ਦਸੰਬਰ ਤੱਕ ਲਾਗੂ ਰਹੇਗਾ। ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਕਰਫਿਊ ਲਾਗੂ ਰਹੇਗਾ। ਇਸ ਦੇ ਨਾਲ ਸਾਢੇ ਨੌ ਵਜੇ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਬੰਦ ਕਰਨੀਆਂ ਲਾਜ਼ਮੀ ਹੋ ਜਾਣਗੀਆਂ। ਜੇਕਰ ਕਿਸੇ ਨੇ ਮਾਸਕ ਨਹੀਂ ਪਾਇਆ, ਉਸ ਨੂੰ ਹਜ਼ਾਰ ਰੁਪਇਆ Fine ਹੋਵੇਗਾ। ਹਾਲਾਂਕਿ ਪਹਿਲਾਂ ਪੰਜ ਸੌ ਰੁਪਇਆ Fine ਦੱਸਿਆ ਜਾ ਰਿਹਾ ਸੀ, ਹੁਣ ਵਧਾ ਕੇ ਇਸ ਨੂੰ ਹਜ਼ਾਰ ਰੁਪਇਆ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜੇਕਰ ਕੋਈ ਸੋਸ਼ਲ ਡਿਸਟੈਂਸ ਦੀ ਪਾਲਣਾ ਨਹੀਂ ਕਰੇਗਾ, ਉਸ ਤੇ ਵੀ ਜਿਹੜਾ ਚਲਾਨ ਲਗਾਇਆ ਜਾਵੇਗਾ। ਹਾਲਾਂਕਿ ਦਿੱਲੀ ਦੇ ਵਿੱਚ ਵੀ ਲਗਾਤਾਰ ਖਤਰਾ ਵਧਦਾ ਜਾ ਰਿਹਾ ਸੀ, ਜਿਸ ਕਰਕੇ ਕੇਜਰੀਵਾਲ ਸਰਕਾਰ ਨੇ ਵੀ ਸਖਤੀ ਕੀਤੀ ਹੋਈ ਸੀ। ਉਹਨਾਂ ਨੇ ਮਾਸਕ ਦਾ ਜਿਹੜਾ ਚਲਾਨ ਸੀ ਪੰਜ ਸੌ ਤੋਂ ਸਿੱਧਾ ਦੋ ਹਜ਼ਾਰ ਰੁਪਏ ਕਰ ਦਿੱਤਾ ਸੀ, ਪਰ ਉਸ ਤੋਂ ਬਾਅਦ ਵੀ ਲੋਕ ਜਿਹੜੇ ਨੇ ਲਗਾਤਾਰ ਚਲਾਨ ਕਟਵਾਉਂਦੇ ਨਜ਼ਰ ਹੋ ਆ ਰਹੇ ਨੇ। ਦਿੱਲੀ ਦੇ ਵਿੱਚ ਵੀ ਲਗਾਤਾਰ ਕਰੋਨਾ ਦਾ ਵਾਧਾ ਹੋ ਰਿਹਾ, ਜਿਸ ਦੇ ਮੱਦੇਨਜ਼ਰ ਪਿਛਲੇ ਕਈ ਦਿਨਾਂ ਤੋਂ ਜੁਰਮਾਨੇ ਦੀ ਰਕਮ ਜਿਹੜੀ ਉਹ ਵੀ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ। ਦਿੱਲੀ ਦੇ ਵਿੱਚ ਇੱਕ ਕਰੋੜ ਦੇ ਕਰੀਬ ਜਿਹੜਾ ਲੋਕਾਂ ਨੇ ਜੁਰਮਾਨਾ ਦਿੱਤਾ ਹੈ, ਬਹੁਤ ਸਾਰਾ ਜੁਰਮਾਨਾ ਜਿਹੜਾ ਲਗਾਇਆ ਗਿਆ। ਦਿੱਲੀ ਪੁਲਿਸ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਵੀਹ ਨਵੰਬਰ ਤੋਂ ਹੁਣ ਤੱਕ ਸੱਤ ਹਜ਼ਾਰ ਛੇ ਸੌ ਤੇ ਪਚਵੰਜਾ ਚਲਾਨ ਜਾਰੀ ਕੀਤੇ ਗਏ ਨੇ, ਜਿਨ੍ਹਾਂ ਵਿੱਚ ਸਿਰਫ ਚਾਰ ਚਲਾਨ ਜਿਹੜੇ ਨੇ ਥੁੱਕ ਸੁੱਟਣ ਦੇ ਕਰਕੇ ਹੋਏ ਨੇ। ਥੁੱਕਣ ਦੇ ਜਿਹੜੇ ਚਲਾਨ ਕੀਤੇ ਗਏ ਨੇ, ਚਾਰ ਚਲਾਨ ਹੋਏ ਨੇ। ਇਸ ਦੇ ਨਾਲ ਹੀ ਸਮਾਜਿਕ ਦੂਰੀਆਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਵੀ ਦੋ ਸੌ ਅਠਾਰਾਂ ਚਲਾਨ ਦਿੱਲੀ ਦੇ ਵਿੱਚ ਵੀ ਕਰਤੇ ਗਏ ਨੇ। ਇਸ ਤੋਂ ਇਲਾਵਾ ਮਾਸਕ ਨਾ ਪਹਿਨਣ ਤੇ ਪੰਜ ਹਜ਼ਾਰ ਤਿੰਨ ਸੌ ਅਠਾਸੀ ਚਲਾਨ ਕੀਤੇ ਗਏ ਨੇ। ਉਧਰ ਪੁਲਿਸ ਨੇ ਕਿਹਾ ਕਿ ਕੋਵਿਡ ਨਿਯਮਾਂ ਦੀ ਉਲੰਘਣਾ ਵਿੱਚ ਤੇਜ਼ੀ ਨਾਲ ਕਮੀ ਆ ਰਹੀ ਹੈ, ਜਿੱਥੇ ਹੁਣ ਚਾਰ ਸੌ ਤੇ ਦਸ ਚਲਾਨ ਜਾਰੀ ਕੀਤੇ ਗਏ ਨੇ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬਹੁਤ ਸਾਰੇ ਲੋਕ ਨੇ ਜੋ ਹਾਲੇ ਵੀ ਬਾਹਰ ਨਿਕਲਣ ਲੱਗਿਆ ਮਾਸਕ ਪਾਉਣ ਤੋਂ ਅਣਗਹਿਲੀ ਕਰਦੇ ਨੇ। ਬਹੁਤ ਸਾਰੇ ਲੋਕ ਮਾਸਕ ਨਹੀਂ ਪਾ ਕੇ ਜਾਂਦੇ। ਜੇਕਰ ਪੰਜਾਬ ਦੇ ਵਿੱਚ ਹੋ ਤੁਸੀਂ ਤਾਂ ਮਾਸਕ ਪਾ ਕੇ ਨਹੀਂ ਜਾਓਗੇ ਬਾਹਰ ਤਾਂ ਹਜ਼ਾਰ ਰੁਪਏ ਦਾ ਹੁਣ ਪੁਲਿਸ ਤੁਹਾਡਾ ਚਲਾਨ ਕਰੇਗੀ। ਇਸ ਨਾਲ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਇੱਕ ਨਵੰਬਰ ਤੋਂ ਪੰਦਰਾਂ ਦਸੰਬਰ ਤੱਕ Night curfew ਲਾਗੂ ਰਹੇਗਾ। ਪੂਰੀ ਜਾਣਕਾਰੀ ਅਸੀਂ ਆਪਣੇ ਸਹਿਯੋਗੀ ਸਾਥੀ ਸੁਮਿਤ ਜੋਸ਼ੀ ਤੋਂ ਲਵਾਂਗੇ। ਜੀ ਸੁਮਿਤ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ Night curfew ਲਾਗੂ ਹੋ ਚੁੱਕਾ ਹੈ, ਇੱਕ ਦਸੰਬਰ ਤੋਂ ਲਾਗੂ ਹੋਵੇਗਾ।
ਬਿਲਕੁਲ ਮਨਦੀਪ, ਦੇਖੋ ਜਿਸ ਤਰ੍ਹਾਂ ਦਾ ਜੇ ਕਹੀਏ ਕਿ ਜੋ ਹਾਲਾਤ ਕਈ ਦਿਨਾਂ ਦੇ ਦਿਖ ਰਹੇ ਸੀ ਨਾ, ਮੀਡੀਆ ਬੁਲੇਟਿਨ 'ਚ ਵੀ ਅਸੀਂ ਦੇਖੇ ਥੋੜੇ ਥੋੜੇ ਅੰਕੜੇ ਵੱਧ ਰਹੇ ਸੀਗੇ, ਤਾਂ ਲੋਕਾਂ ਨੂੰ ਇਹ ਚੀਜ਼ ਸ਼ਾਇਦ ਪਹਿਲਾਂ ਨਾ ਲਾਈਟਲੀ ਜ਼ਿਆਦਾ ਲੈ ਲੈਂਦੇ ਨੇ ਵੀ ਨਹੀਂ ਸ਼ਾਇਦ ਕਰੋਨਾ ਚਲਿਆ ਗਿਆ, ਪਰ ਕਰੋਨਾ ਨੂੰ ਲੈ ਕੇ ਜਿਵੇਂ ਹਾਲਾਤ ਦਿੱਲੀ 'ਚ ਬਣੇ ਹੋਏ ਨੇ ਤਾਂ ਦਿੱਲੀ ਐਨਸੀਆਰ ਦੇ ਹਾਲਾਤ ਨੇ ਜ਼ਿਕਰ ਕਰਿਆ ਬਕਾਇਦਾ ਇਹ ਆਰਡਰਾਂ ਦੇ ਵਿੱਚ।
ਜੀ। Daily Post Punjabi. ਜੀ।
ਤਾਂ ਹੁਣ ਸਾਢੇ ਨੌ ਵਜੇ ਤੋਂ ਜੇ ਕਹੀਏ ਕਿ ਜਿਹੜੇ ਹੋਟਲ, ਰੈਸਟੋਰੈਂਟ, ਮੈਰਿਜ ਪੈਲਸ ਨੇਗੇ ਇਹ ਜਾਂ ਵੱਡੇ ਸੰਸਥਾਨ ਨੇ, ਉਹਨਾਂ ਨੂੰ ਸਾਢੇ ਨੌ ਵਜੇ ਬੰਦ ਕਰਨ ਦੀ ਹਦਾਇਤ ਕੀਤੀ ਹੈ ਤੇ ਨਾਲ ਹੀ ਦਸ ਵਜੇ ਤੋਂ ਸ਼ੁਰੂ ਹੋ ਜਾਣਾ ਸਵੇਰੇ ਪੰਜ ਵਜੇ ਤੱਕ।
ਜੀ ਜੀ
ਹਾਲਾਂਕਿ ਜਦੋਂ ਪਿਛਲੀ ਵਾਰੀ ਇਹੀ ਆਰਡਰ, ਇਸ ਤਰ੍ਹਾਂ ਦੇ ਆਰਡਰ ਦੇਖਣ ਨੂੰ ਮਿਲੇ ਸੀਗੇ ਕਿ ਸਾਢੇ ਨੌ ਤੋਂ ਜਿਹੜਾ ਪੰਜ ਵਜੇ ਤੱਕ ਕਰਫਿਊ ਰਹਿ ਗਿਆ, ਉਦੋਂ ਬੜੀ ਰਾਹਤ ਲੱਗਦੀ ਸੀ, ਪਰ ਜਦੋਂ ਹੁਣ ਇਹ ਜੇ ਕਹੀਏ ਕਿ ਜਿਹੜੇ ਅੱਜ ਹੁਕਮ ਦਿੱਤੇ ਗਏ ਨੇ, ਇਹਦੇ ਨਾਲ ਇੱਕ ਵੱਡਾ ਝਟਕਾ ਲੱਗਦਾ ਦਿਖ ਰਿਹਾ ਹੈ, ਕਿਉਂਕਿ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਿਹੜੀ ਅਣਗਹਿਲੀ ਉਹ ਲਗਾਤਾਰ ਕਰਦੇ ਨੇ ਤਾਂ ਉਹਦੇ ਸਿੱਟੇ ਫਿਰ ਆਖਰਕਾਰ ਸਰਕਾਰਾਂ ਨੂੰ ਅਜਿਹੇ ਸਖਤ ਫੈਸਲੇ ਮਜਬੂਰਨ ਲੈਣੇ ਪੈਂਦੇ ਨੇ।
ਹੂੰ ਜੀ ਜੀ ਜੇਕਰ ਗੱਲ ਕਰੀਏ ਸਾਢੇ ਨੌ ਵਜੇ ਹੋਟਲ ਰੈਸਟੋਰੈਂਟ ਸਾਰੇ ਬੰਦ ਹੋ ਜਾਣਗੇ, ਜੇਕਰ ਕੋਈ ਬੰਦ ਨਹੀਂ ਕਰੇਗਾ ਤਾਂ ਉਹਦੇ ਲਈ ਵੀ ਕੋਈ ਜੁਰਮਾਨਾ ਲਗਾਇਆ ਗਿਆ ਹੈ?
ਦੇਖੋ ਉਹ ਪਹਿਲਾਂ ਵੀ ਆ ਜਿਹੜੀ ਜੇ ਕਹੀਏ ਕਿ ਕਿਤੇ ਨਾ ਕਿਤੇ ਇਹਨਾਂ ਦੀ ਵਾਇਲੇਸ਼ਨ ਹੈ, ਵਾਇਲੇਸ਼ਨ ਨੂੰ ਲੈ ਕੇ ਜੁਰਮਾਨੇ ਪਹਿਲਾਂ ਫਿਕਸ ਹੈਗੇ ਨੇ ਤਾਂ ਉਹੀ ਰਹਿਣਗੇ। ਹਾਂ, ਇੰਨਾ ਜ਼ਰੂਰ ਹੈ ਕਿ ਮਾਸਕ ਨਹੀਂ ਪਾਇਆ ਹੋਇਆ, ਸੋਸ਼ਲ ਡਿਸਟੈਂਸਿੰਗ ਤੁਸੀਂ ਭੰਗ ਕਰਦੇ ਹੋ ਤਾਂ ਉਹਦੇ ਜੁਰਮਾਨੇ ਪੰਜ ਸੌ ਤੋਂ ਹਜ਼ਾਰ ਕਰਤਾ, ਯਾਨੀ ਕਿ ਪਹਿਲਾਂ ਘਟਾਉਣੇ ਸ਼ੁਰੂ ਕਰੇ ਸੀ ਫਿਰ ਵਧਾ ਦਿੱਤੇ ਨੇ ਗਏ ਹੁਣ। ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਦੇਖਣਾ ਹੋਊਗਾ ਜੇ ਮਾਸਕ ਨਹੀਂ ਪਾਉਂਦੇ, ਡਿਸਟੈਂਸਿੰਗ ਕਿਤੇ ਭੀੜ ਭਾੜ ਹੋਊਗੀ ਤਾਂ ਉੱਥੇ ਜਦੋਂ ਲੋਕਾਂ ਨੂੰ ਜੁਰਮਾਨੇ ਹੋਣੇ ਨੇ ਤਾਂ ਉਹ ਪੰਜ ਸੌ ਵਧਾ ਕੇ ਹੁਣ ਹਜ਼ਾਰ ਕਰਤਾ ਹੈ।
ਜੀ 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 ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝਾ ਕਰਨ ਦੇ ਲਈ ਸਨ ਸਾਡੇ ਸਹਿਯੋਗੀ ਸਾਥੀ ਸੁਮਿਤ ਜੋਸ਼ੀ ਚੰਡੀਗੜ੍ਹ ਤੋਂ। ਇਸ ਦੇ ਨਾਲ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਫਿਰ ਤੋਂ Night curfew ਲਾਗੂ ਕਰ ਦਿੱਤਾ ਗਿਆ ਹੈ। ਰਾਤ ਜੋ ਕਿ ਕਰਫਿਊ ਸ਼ੁਰੂ ਹੋਵੇਗਾ ਦਸ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਇਹ ਕਰਫਿਊ ਲਾਗੂ ਰਹੇਗਾ। ਜੇਕਰ ਕੋਈ ਬਾਹਰ ਜਾਂਦਾ ਤਾਂ ਪੁਲਿਸ ਉਸ ਤੇ ਕਾਰਵਾਈ ਵੀ ਜ਼ਰੂਰ ਕਰੇਗੀ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਦਸੰਬਰ ਤੋਂ ਇਹ ਕਰਫਿਊ ਲਾਗੂ ਹੋਣ ਜਾ ਰਿਹਾ ਹੈ, ਜੋ ਕਿ ਪੰਦਰਾਂ ਦਸੰਬਰ ਤੱਕ ਜਾਰੀ ਰਹੇਗਾ। ਇਸ ਦੇ ਨਾਲ ਜੇਕਰ ਮਾਸਕ ਨਹੀਂ ਪਾਓਗੇ ਤਾਂ ਹਜ਼ਾਰ ਰੁਪਏ ਦਾ ਤੁਹਾਡਾ ਚਲਾਨ ਵੀ ਹੋਵੇਗਾ। ਜੇਕਰ ਦਿੱਲੀ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਕੇਜਰੀਵਾਲ ਸਰਕਾਰ ਨੇ ਪੰਜ ਸੌ ਤੋਂ ਸਿੱਧਾ ਹੀ ਦੋ ਹਜ਼ਾਰ ਰੁਪਏ ਚਲਾਨ ਕੀਤਾ ਹੈ ਕਿ ਜੇਕਰ ਲੋਕ ਮਾਸਕ ਨਹੀਂ ਪਾਉਣਗੇ ਉਹਨਾਂ ਦਾ ਦੋ ਹਜ਼ਾਰ ਦਾ ਦਿੱਲੀ ਦੇ ਵਿੱਚ ਚਲਾਨ ਹੋਵੇਗਾ। ਪੰਜਾਬ 'ਚ ਹਜ਼ਾਰ ਰੁਪਏ ਚਲਾਨ ਹੋਵੇਗਾ। ਦਿੱਲੀ ਵਿੱਚ ਵੀ ਲਗਾਤਾਰ ਕੇਸ ਵੱਧਦੇ ਹੀ ਜਾ ਰਹੇ ਨੇ। ਹੁਣ ਤੱਕ ਗੱਲ ਕਰ ਲੈਣੇ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਨਿਯਮ ਤੋੜੇ ਨੇ, ਦੋ ਹਜ਼ਾਰ ਰੁਪਏ ਜੁਰਮਾਨੇ ਦਾ ਉਹਨਾਂ ਨੂੰ ਐਲਾਨ ਕੀਤਾ ਗਿਆ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਦਿੱਲੀ ਦੇ ਉਪ ਰਾਜਪਾਲ ਨੇ ਰਾਸ਼ਟਰੀ ਰਾਜਧਾਨੀ ਨੂੰ ਕੋਵਿਡ ਉੱਨੀ ਮਹਾਮਾਰੀ ਪ੍ਰਬੰਧਨ ਦੋ ਹਜ਼ਾਰ ਵੀਹ ਦੇ ਨਿਯਮਾਂ ਤਹਿਤ ਮਨਜ਼ੂਰੀ ਵੀ ਤਬਦੀਲੀ ਨੂੰ ਵੀ ਮਨਜ਼ੂਰੀ ਦਿੱਤੀ ਹੈ। ਨਵੇਂ ਨਿਯਮਾਂ ਤਹਿਤ ਕਰੋਨਾ ਦੇ ਨਿਯਮਾਂ ਤੇ ਸਮਾਜਿਕ ਦੂਰੀਆਂ ਦੇ ਨਿਯਮਾਂ ਨੂੰ ਤੋੜਨ ਤੇ ਦੋ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਇਸ ਦੇ ਨਾਲ ਜਨਤਕ ਥਾਵਾਂ ਤੇ ਮਾਸਕ ਨਾ ਪਹਿਨਣ ਤੇ ਗੁਟਕਾ ਪਾਨ ਖਾਣ ਤੇ ਵੀ ਦੋ ਹਜ਼ਾਰ ਰੁਪਏ ਦਾ ਜੁਰਮਾਨਾ ਹੋਵੇਗਾ ਦਿੱਲੀ ਦੇ ਵਿੱਚ ਇਹ ਹੈ। ਤੇ ਇਸ ਦੇ ਨਾਲ ਪੰਜਾਬ ਦੇ ਵਿੱਚ ਇੱਕ ਦਸੰਬਰ ਤੋਂ ਹੁਣ Night curfew ਲਾਗੂ ਹੋਣ ਜਾ ਰਿਹਾ ਤੇ ਨਾਲ ਦੀ ਨਾਲ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਹੋਵੇਗਾ ਜੋ ਲੋਕ ਮਾਸਕ ਨਹੀਂ ਪਾਉਣਗੇ। ਇੱਕ ਦਸੰਬਰ ਤੋਂ ਰਾਤ ਸਾਢੇ ਨੌ ਵਜੇ ਸਾਰੀਆਂ ਦੁਕਾਨਾਂ, ਰੈਸਟੋਰੈਂਟ, ਹੋਟਲ ਜਿਹੜੇ ਨੇ ਬੰਦ ਕਰ ਦਿੱਤੇ ਜਾਣਗੇ। ਸਵੇਰੇ ਪੰਜ ਵਜੇ ਤੱਕ ਕਰਫਿਊ ਲਾਗੂ ਰਹੇਗਾ। ਪੰਜ ਵਜੇ ਤੋਂ ਬਾਅਦ ਫਿਰ ਘਰਾਂ ਤੋਂ ਬਾਹਰ ਜਿਹੜਾ ਲੋਕ ਨਿਕਲ ਸਕਦੇ ਨੇ। ਜੇਕਰ ਇਸ ਦੌਰਾਨ ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਪੁਲਿਸ ਸਖਤ ਕਾਰਵਾਈ ਵੀ ਕਰ ਸਕਦੀ ਹੈ ਤੇ ਨਾਲ ਦੀ ਨਾਲ ਮਾਸਕ ਨਾ ਪਾਉਣ ਤੇ ਜੁਰਮਾਨਾ ਵੀ ਹੋ ਸਕਦਾ। ਜੇਕਰ ਗੱਲ ਕਰੀਏ, ਪਿਛਲੇ ਕਾਫੀ ਲੰਬੇ ਸਮੇਂ ਤੋਂ ਕੋਵਿਡ ਉੱਨੀ ਮਹਾਮਾਰੀ ਫੈਲੀ ਹੋਈ ਹੈ, ਜਿਸ ਦੇ ਕਰਕੇ ਲੁਧਿਆਣਾ ਦੇ ਵਿੱਚ ਕਰੀਬ ਸੱਤ ਅੱਠ ਸੌ ਕੇਸ ਆ ਚੁੱਕੇ ਨੇ। ਪੂਰੇ ਪੰਜਾਬ ਦੇ ਵਿੱਚ ਲਗਾਤਾਰ ਕੇਸਾਂ 'ਚ ਫਿਰ ਤੋਂ ਵਾਧਾ ਹੋਣਾ ਸ਼ੁਰੂ ਹੋ ਗਿਆ ਹੈ। ਲੁਧਿਆਣਾ ਦੇ ਵਿੱਚ ਸਭ ਤੋਂ ਅੱਗੇ ਲੁਧਿਆਣਾ ਸ਼ਹਿਰ ਜਾ ਰਿਹਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਕੇਸ ਲਗਾਤਾਰ ਸਾਹਮਣੇ ਆਉਂਦੇ ਜਾ ਰਹੇ ਨੇ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਵੀ ਦੂਸਰੇ ਨੰਬਰ ਤੇ ਹੈ, ਮੋਹਾਲੀ ਦੇ ਵਿੱਚ ਵੀ ਲਗਾਤਾਰ ਨੇ। ਸੋ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਕਰੋਨਾ ਦੇ ਮਾਮਲਿਆਂ ਨੂੰ ਦੇਖਦੇ ਹੋਏ ਹੁਣ ਪੰਜਾਬ ਸਰਕਾਰ ਨੇ ਸਖਤ ਫੈਸਲਾ ਲਿਆ ਕਿ ਸੂਬੇ 'ਚ ਮੁੜ ਤੋਂ Night curfew ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। Night curfew ਰਾਤ ਦਸ ਵਜੇ ਤੋਂ ਪੰਜ ਵਜੇ ਤੱਕ ਰਹੇਗਾ, ਜੋ ਕਿ ਪੰਦਰਾਂ ਦਸੰਬਰ ਤੱਕ ਲਾਗੂ ਰਹੇਗਾ। ਹੋਟਲ, ਰੈਸਟੋਰੈਂਟ, ਮੈਰਿਜ ਪੈਲਸ ਰਾਤ ਸਾਢੇ ਨੌ ਵਜੇ ਤੱਕ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸੋ ਪੰਜਾਬ ਦੇ ਵਿੱਚ ਵਧਦੇ ਹੋਏ ਕੇਸਾਂ ਦੇ ਕਰਕੇ ਇਹ ਫੈਸਲਾ ਲਿਆ ਗਿਆ। ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਦਸੰਬਰ ਇੱਕ ਨੂੰ Night curfew ਲਾਗੂ ਹੋਣ ਜਾ ਰਿਹਾ, ਜੋ ਕਿ ਪੰਦਰਾਂ ਦਸੰਬਰ ਤੱਕ ਲਾਗੂ ਰਹੇਗਾ। ਇਸ ਦੇ ਨਾਲ ਰਾਤ ਸਾਢੇ ਨੌ ਵਜੇ ਸਾਰੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਜੇਕਰ ਤੁਸੀਂ ਕੋਈ ਵੀ ਚੀਜ਼ ਖਰੀਦਣੀ ਹੈ, ਸਾਢੇ ਨੌ ਵਜੇ ਤੋਂ ਪਹਿਲਾਂ ਜਾ ਕੇ ਖਾ ਪੀ ਸਕਦੇ ਹੋ, ਖਰੀਦ ਸਕਦੇ ਹੋ। ਸਾਢੇ ਨੌ ਵਜੇ ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਹੋ ਜਾਣਗੀਆਂ। ਇਸ ਨਾਲ ਜੇਕਰ ਤੁਸੀਂ ਮਾਸਕ ਪਾਉਣ ਤੋਂ ਬਿਨਾਂ ਨਿਕਲਦੇ ਹੋ ਘਰ ਤੋਂ ਬਾਹਰ ਤਾਂ ਕਰੀਬ ਤੁਹਾਨੂੰ ਜਿਹੜੀ ਹੈ ਮਾਸਕ ਪਾਉਣ ਤੇ ਜੁਰਮਾਨਾ ਲੱਗ ਸਕਦਾ ਹੈ ਹਜ਼ਾਰ ਰੁਪਇਆ। ਸੋ ਦਿੱਲੀ ਦੇ ਵਿੱਚ ਵੀ ਲਗਾਤਾਰ ਕੇਸ ਵਧਦੇ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਹੁਣ ਫੈਸਲਾ ਲਿਆ ਗਿਆ। ਸੋ ਤੁਸੀਂ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਜਿਹੜਾ Night curfew ਦਾ ਸਾਹਮਣਾ ਕਰ ਸਕਦੇ ਹੋ ਤੇ ਪੰਜ ਸੌ ਤੋਂ ਹਜ਼ਾਰ ਰੁਪਏ ਵਧਾ ਕੇ ਤੁਹਾਡਾ ਮਾਸਕ ਪਾਉਣ ਦਾ ਵੀ ਕਰ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਹੁਣ ਇਹ ਲਗਾਤਾਰ ਵਾਧਾ ਹੋਇਆ ਕੇਸਾਂ ਦੇ ਵਿੱਚ, ਜਿਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ। ਸੋ ਤੁਹਾਨੂੰ ਦੱਸ ਦਿੰਦੇ ਕਿ ਦੋ ਸੌ ਉਣੰਜਾ ਸਪੈਸ਼ਲਿਸਟ ਡਾਕਟਰ ਵੀ ਤਾਇਨਾਤ ਕੀਤੇ ਗਏ ਨੇ, ਚਾਰ ਸੌ ਸੱਤ ਮੈਡੀਕਲ ਆਫੀਸਰ ਵੀ ਜਿਹੜੇ ਨੇ ਭਰਤੀ ਕੀਤੇ ਜਾਣਗੇ। ਇਹਨਾਂ ਦੀ ਰਿਕੁਆਇਰਮੈਂਟ ਮੰਗੀ ਗਈ ਹੈ। ਸੋ ਚਾਰ ਸੌ ਉਣੰਜਾ ਸਪੈਸ਼ਲਿਸਟ ਡਾਕਟਰ, ਨਾਲ ਦੀ ਨਾਲ ਚਾਰ ਸੌ ਸੱਤ ਮੈਡੀਕਲ ਆਫੀਸਰ ਵੀ ਤਾਇਨਾਤ ਹੋਣਗੇ। ਸੋ ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੀਆਂ ਯੂਨਿਟਾਂ ਨੇ ਜਿਨ੍ਹਾਂ ਦੀ ਪੱਚੀ ਹਜ਼ਾਰ ਪੰਜ ਸੌ daily R T P C R testing capacity ਹੋਏਗੀ ਐਂਡ ਇਸ ਦੇ ਨਾਲ ਹੀ direct traced and regular testing ਹੋਏਗੀ, ਜੋ ਕਿ ਇਹ ਜਿੰਨੇ ਵੀ ਲੋਕ ਆਣਗੇ ਟੈਸਟ ਕਰਵਾਉਣ ਲਈ, ਰੋਜ਼ਾਨਾ ਉਹਨਾਂ ਦੇ ਟੈਸਟ ਵੀ ਹੋਣਗੇ। R T P C R testing ਲਈ ਇਹ ਕਪੈਸਿਟੀ ਵੀ ਮੰਗੀ ਗਈ ਹੈ। ਇਸ ਦੇ ਨਾਲ ਹੀ ਦੋ ਸੌ ਉਣੰਜਾ ਸਪੈਸ਼ਲਿਸਟ ਡਾਕਟਰਾਂ ਦੀ ਭਰਤੀ ਕੀਤੀ ਜਾਵੇਗੀ, ਚਾਰ ਸੌ ਸੱਤ ਮੈਡੀਕਲ ਆਫੀਸਰ ਵੀ ਤਾਇਨਾਤ ਹੋਣਗੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਹੁਣ ਐਲਾਨ ਕਰ ਦਿੱਤਾ ਗਿਆ ਹੈ ਕਿ ਰਾਤ ਇੱਕ ਦਸੰਬਰ ਤੋਂ ਪੰਦਰਾਂ ਦਸੰਬਰ ਤੱਕ Night Curfew ਲਾਗੂ ਰਹੇਗਾ। ਹੋਰ ਕੀ ਇਸ ਮਾਮਲੇ 'ਚ ਅਪਡੇਟ ਆਵੇਗੀ, ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ। ਪਲ ਪਲ ਦੀ ਅਪਡੇਟ ਲਗਾਤਾਰ Daily Post Punjabi ਤੇ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ। ਹੁੰਦੇ ਹੋ ਅੱਗੇ।